Audio Jungle. Audio Jungle.
ਦੋ ਦੋ
ਇਹ ਉਮਰ ਕੈਦ ਹੁਣ ਵੀ ਵੀਹ ਵੀਹ ਸਾਲ ਦੀ ਹੁੰਦੀ ਕਿ ਜ਼ਿਆਦਾ ਜੀ?
ਹਾਂਜੀ ਹਾਂਜੀ।
ਇਹ ਜੱਟ ਸਾਹਿਬ, ਇੱਕ ਨੌਜਵਾਨ ਆਰਿਅਨ ਹੰਸ ਦਾ ਕਤਲ ਹੋਇਆ ਸੀਗਾ ਤਕਰੀਬਨ ਦੋ ਤਿੰਨ ਸਾਲ ਪਹਿਲਾਂ, ਤੇ ਉਹਦੇ ਵਿੱਚ ਹੁਣ ਮਾਣਯੋਗ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ ਹੈ। ਕੀ ਪੂਰਾ ਫੈਸਲਾ ਸੁਣਾਇਆ ਗਿਆ ਹੈ? ਕੀ ਇਹਦੇ ਵਿੱਚ ਸਜ਼ਾ ਦਾ ਜਿਹੜਾ ਪ੍ਰੋਵੀਜ਼ਨ ਦੱਸਿਆ ਗਿਆ ਜੀ ਉਹਨਾਂ ਵੱਲੋਂ?
ਅ, ਦੇਖੋ, ਆਰਿਅਨ ਹੰਸ ਦਾ ਜਿਹੜਾ ਕਤਲ ਹੋਇਆ ਸੀਗਾ, ਆਰਿਅਨ ਹੰਸ ਘਰ ਤੋਂ ਮਿਸ ਮਿਸਿੰਗ ਹੋ ਗਿਆ ਸੀ, ਘਰ ਤੋਂ ਚਲਾ ਗਿਆ ਸੀ, ਕਿਉਂਕਿ ਘਰਦਿਆਂ ਨੂੰ ਉਸ ਟਾਈਮ ਨਹੀਂ ਸੀ ਪਤਾ ਵੀ ਕਿਸ ਪਰਪਸ ਲਈ ਗਿਆ। ਜਦੋਂ ਮਿਸਿੰਗ ਹੋਇਆ, ਦਸ ਗਿਆਰਾਂ ਦੀ ਗੱਲ ਹੈ, ਦਸ ਗਿਆਰਾਂ ਦੋ ਹਜ਼ਾਰ ਇੱਕੀ ਦੀ ਜਦੋਂ ਮਿਸਿੰਗ ਹੋਇਆ, ਘਰਦਿਆਂ ਨੇ ਕੰਪਲੇਂਟ ਪਹਿਲਾਂ ਕੀਤੀ ਕਿ ਸਾਨੂੰ ਸ਼ੱਕ ਹੈ ਕਿਉਂਕਿ ਬੱਚਾ ਘਰ ਨਹੀਂ ਆਇਆ, ਇਸ ਕਰਕੇ ਵੀ ਉਹਦੀ ਭਾਲ ਕੀਤੀ ਜਾਵੇ। ਬਟ ਜਦੋਂ ਭਾਲ ਕਰਦੇ ਕਰਦੇ ਘਰਦਿਆਂ ਔਰ ਪੁਲਿਸ ਦੀ ਜੁਆਇੰਟ ਭਾਲ ਚੱਲ ਰਹੀ ਸੀ ਤੇ ਉਹਦੀ ਡੈੱਡ ਬਾਡੀ ਇੱਥੇ ਭੰਗੀ ਚੋਅ ਦੇ ਵਿੱਚੋਂ ਦਸ ਗਿਆਰਾਂ ਦਸ ਗਿਆਰਾਂ ਨੂੰ ਜਿਹੜਾ ਘਰੋਂ ਗਿਆ ਸੀ, ਉਸ ਤੋਂ ਬਾਅਦ ਬਾਰਾਂ ਗਿਆਰਾਂ ਨੂੰ ਉਹਦੀ ਡੈੱਡ ਬਾਡੀ ਜਿਹੜੀ ਹੈ ਭੰਗੀ ਚੋਅ ਦੇ ਵਿੱਚੋਂ ਪੁਲਿਸ ਔਰ ਘਰਦਿਆਂ ਦੀ ਜੁਆਇੰਟ ਐਫਰਟ ਦੇ ਨਾਲ ਮਿਲੀ ਸੀ। ਤੇ ਉਸ ਤੋਂ ਬਾਅਦ ਫਿਰ ਉਹਦੇ ਤੇ ਪੁਲਿਸ ਨੇ ਉਸ ਕੇਸ ਦੇ ਵਿੱਚ ਚਾਰ ਜਾਣਿਆਂ ਨੂੰ ਨਾਮਜ਼ਦ ਕੀਤਾ ਸੀ, ਜਿਨ੍ਹਾਂ ਦੇ ਨਾਮ ਹੈ ਮਨਮਿੰਦਰ ਸਿੰਘ ਨੂੰ ਆਕਾਸ਼ ਵੀ ਕਹਿੰਦੇ ਸੀ, ਕਹਿੰਦੇ ਹੈ ਰਾਤ ਦਲਵੀਰ ਸਿੰਘ, ਔਰ ਦੋ ਹੋਰ ਸੀਗੇ ਨਵਕੀਰਤ ਸਿੰਘ ਭੋਗਲ ਤੇ ਪ੍ਰਥਮ ਸ਼ਰਮਾ। ਚਾਰ ਅਕਿਊਜ਼ ਨੋਮੀਨੇਟ ਹੋਏ ਸੀ। ਫਿਰ ਪੁਲਿਸ ਨੇ ਇਨਵੈਸਟੀਗੇਸ਼ਨ ਆਪਣੀ ਪੂਰੀ ਕਰਦੇ ਹੋਏ ਇਹਨਾਂ ਚਾਰਾਂ ਦੇ ਖਿਲਾਫ ਕੋਰਟ ਦੇ ਵਿੱਚ ਜਿਹੜੀਆਂ ਧਾਰਾਵਾਂ ਵਿੱਚ ਚਲਾਨ ਪੇਸ਼ ਕੀਤਾ ਸੀ, ਤਿੰਨ ਸੌ ਦੋ, ਇੱਕ ਸੌ ਵੀਹ ਬੀ, ਦੋ ਸੌ ਇੱਕ ਆਈਪੀਸੀ ਔਰ ਨਾਲ ਐਸਸੀ ਐਸਟੀ ਐਕਟ ਦਾ ਇਹਨਾਂ ਤੇ ਚਾਰਜ ਕੋਰਟ ਦੇ ਵਿੱਚ ਲੱਗਾ ਸੀ। ਹੁਣ ਜਿਹੜਾ ਟਰਾਇਲ ਸੀ, ਮੈਡਮ ਮਿਸਿਸ ਜਸਵਿੰਦਰ ਸ਼ਿਮਾਰ ਹੈ, ਲਰਨਡ ਐਡੀਸ਼ਨਲ ਸੈਸ਼ਨ ਜੱਜ ਹੁਸ਼ਿਆਰਪੁਰ, ਇਹਨਾਂ ਦੀ ਕੋਰਟ ਦੇ ਵਿੱਚ ਟਰਾਇਲ ਸੀ। ਇਹਨਾਂ ਨੇ ਇੱਕ ਪਚਾਨਵੇਂ ਪੇਜ ਦਾ ਆਪਣਾ ਫੈਸਲਾ ਦਿੱਤਾ ਮੈਡਮ ਜਸਵਿੰਦਰ ਕੌਰ ਉਹਨਾਂ ਨੇ। ਉਹਦੇ ਵਿੱਚ ਦੋ ਕੈਟਾਗਰੀਆਂ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਹੋਈ ਹੈ। ਪਹਿਲੀ ਕੈਟਾਗਰੀ ਮਨਮਿੰਦਰ ਸਿੰਘ ਏਲੀਅਸ ਆਕਾਸ਼ ਤੇ ਦਲਵੀਰ ਸਿੰਘ ਨੂੰ ਜੱਜ ਸਾਹਿਬ ਨੇ ਉਮਰ ਕੈਦ ਤਿੰਨ ਸੌ ਦੋ ਦੇ ਵਿੱਚ ਨਾਲ ਧਾਰਾ ਇੱਕ ਸੌ ਵੀਹ ਬੀ ਦਾ ਸਹਾਰੇ ਦੇ ਨਾਲ ਉਮਰ ਕੈਦ ਸੁਣਾਈ ਹੈ ਤੇ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਇਹਨਾਂ ਨੂੰ ਹੋਇਆ। ਇਸੇ ਤਰ੍ਹਾਂ ਨਾਲ ਜਿਹੜੇ ਬਾਕੀ ਦੋ ਦੋਸ਼ੀ ਹੈ, ਜਿਨ੍ਹਾਂ ਦੇ ਨਾਮ ਨਵਕੀਰਤ ਸਿੰਘ ਤੇ ਪ੍ਰਥਮ ਸ਼ਰਮਾ, ਇਹਨਾਂ ਨੂੰ ਸਿਰਫ ਧਾਰਾ ਦੋ ਸੌ ਇੱਕ ਦੇ ਵਿੱਚ, ਜਿਹਨੂੰ ਅਸੀਂ ਡਿਸਟਰੋਇੰਗ ਆਫ ਐਵੀਡੈਂਸ ਕਹੀਦਾ, ਕਿ ਮਰਡਰ ਤੋਂ ਬਾਅਦ ਜਿਨ੍ਹਾਂ ਨੇ ਐਵੀਡੈਂਸ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਤਿੰਨ ਤਿੰਨ ਸਾਲ ਦੀ ਸਜ਼ਾ ਸੁਣਾਈ ਹੈ ਤੇ ਦਸ ਹਜ਼ਾਰ ਰੁਪਇਆ ਜੁਰਮਾਨਾ।
ਕਿਉਂਕਿ ਉਹਨਾਂ ਨੇ ਜੁਰਮਾਨਾ ਉਸ ਟਾਈਮ ਭਰ ਦਿੱਤਾ ਕੋਰਟ ਦੇ ਵਿੱਚ ਔਰ ਸਜ਼ਾ ਤਿੰਨ ਸਾਲ ਦੇ ਪਰਵਿਊ ਦੇ ਅੰਡਰ ਤੇ ਸੈਕਸ਼ਨ ਤਿੰਨ ਸੌ ਨੜਿੰਨਵੇਂ ਦੇ ਅੰਡਰ ਕੋਰਟ ਨੇ ਉਹਨਾਂ ਦੋ ਨੂੰ ਜ਼ਮਾਨਤ ਦੇ ਦਿੱਤੀ, ਪਰ ਅਪੀਲ ਚਾਰਾਂ ਨੂੰ ਹੀ ਫਾਈਲ ਕਰਨੀ ਪਏਗੀ। ਔਰ ਇਹ ਫੈਸਲਾ ਅਦਾਲਤ ਦਾ ਜਿਹੜਾ, ਮੈਂ ਅਗਲੀ ਗੱਲ ਵੀ, ਤੁਹਾਡਾ ਅਗਲਾ ਸਵਾਲ ਸੀਗਾ ਵੀ ਇਹਦੇ ਨਾਲ ਕੀ ਸੰਤੁਸ਼ਟੀ ਕੀ, ਮੈਂ ਉਹ ਵੀ ਕਲੀਅਰ ਕਰ ਦਿੰਦਾ। ਦੇਖੋ, ਘਰਦਿਆਂ ਦਾ ਬੱਚਾ ਤਾਂ ਕਦੀ ਵਾਪਸ ਨਹੀਂ ਆ ਲਿਆ ਲਿਆਂਦਾ ਜਾ ਸਕਦਾ, ਪਰ ਕਾਨੂੰਨ ਵੱਲੋਂ ਜੋ ਅਸੀਂ ਮੈਕਸਿਮਮ ਕੋਸ਼ਿਸ਼ ਕਰ ਸਕਦੇ ਸੀ ਐਜ਼ ਕੰਪਲੇਨੈਂਟ ਦੇ ਵਕੀਲ ਹੋਣ ਦੇ ਨਾਤੇ, ਅਸੀਂ ਤਿੰਨ ਚਾਰ ਵਕੀਲਾਂ ਨੇ ਰਲ ਕੇ ਉਹ ਕੋਸ਼ਿਸ਼ ਕੀਤੀ ਔਰ ਉਸ ਕੋਸ਼ਿਸ਼ ਦੇ ਵਿੱਚ ਕਾਫੀ ਹੱਦ ਤੱਕ ਅਸੀਂ ਸਫਲ ਵੀ ਹੋਏ। ਇੱਕ ਤੁਸੀਂ ਤੀਸਰਾ ਸਵਾਲ ਮੈਨੂੰ ਪਹਿਲੇ ਪੁੱਛਿਆ ਸੀ ਕਿ ਕੀ ਤੁਸੀਂ ਅਪੀਲ ਵਗੈਰਾ ਇਹਦੀ ਕੋਈ ਫਾਈਲ ਕਰਨ ਜਾ ਰਹੇ ਹੋ ਜਾਂ ਨਹੀਂ। ਹਜੇ ਕਿਉਂਕਿ ਪਚਾਨਵੇਂ ਪੇਜ ਦਾ ਫੈਸਲਾ ਹੈ, ਪਚਾਨਵੇਂ ਪੇਜਿਸ, ਅਸੀਂ ਇਹਨੂੰ ਇਵੈਲੂਏਟ ਕਰ ਰਹੇ ਹਾਂ, ਪੜ੍ਹ ਰਹੇ ਹਾਂ, ਕਿਉਂਕਿ ਦੋ ਨੂੰ ਤਾਂ ਉਮਰ ਕੈਦ ਹੋਈ। ਸਾਡੀ ਕੋਸ਼ਿਸ਼ ਰਹੇਗੀ ਜਿਹੜੇ ਰਿਮੇਨਿੰਗ ਦੋ ਹੈ, ਜੇ ਸਾਨੂੰ ਅਪੀਲ ਲਈ ਰਸਤਾ ਉਹਦੇ 'ਚ ਦਿਖਦਾ ਹੋਏਗਾ ਜੱਜਮੈਂਟ 'ਚ, ਤਾਂ ਡੈਫੀਨੇਟਲੀ ਘਰਦਿਆਂ ਦੀ ਕੰਸਲਟੇਸ਼ਨ ਨਾਲ, ਕੰਪਲੇਨੈਂਟ ਦੀ ਕੰਸਲਟੇਸ਼ਨ ਨਾਲ ਅਸੀਂ ਉਹਦੇ ਵਿੱਚ ਮਾਨਯੋਗ ਉੱਚ ਨਿਆਲੇ ਹਾਈ ਕੋਰਟ ਦੇ ਵਿੱਚ ਚੰਡੀਗੜ੍ਹ ਵਿਖੇ ਅਪੀਲ ਜ਼ਰੂਰ ਦਾਇਰ ਕਰਾਂਗੇ।
ਜੀ, ਆਰਿਅਨ ਦੇ ਕੀ ਲੱਗਦੇ ਤੁਸੀਂ?
ਮੈਂ ਆਰਿਅਨ ਦਾ ਪਿਤਾ।
ਠੀਕ ਹੈ ਜੀ, ਮਾਨਯੋਗ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ, ਹਤਿਆਰਿਆਂ ਨੂੰ ਉਮਰ ਕੈਦ ਦੀ ਸਜ਼ਾ ਤੇ ਦੋ ਨੂੰ ਹੈ ਜਿਹੜੀ ਤਿੰਨ ਸਾਲ ਦੀ ਸਜ਼ਾ ਸੁਣਾਈ ਗਈ ਹੈ। ਕੀ ਕਹਿਣਾ ਚਾਹੁੰਦੇ?
ਅਸੀਂ ਪਰਮਾਤਮਾ ਦਾ ਬਹੁਤ ਲੱਖ ਲੱਖ ਸ਼ੁਕਰ ਕਰਦੇ ਹਾਂ ਅ, ਜਿਹੜਾ ਮੇਰੇ ਬੱਚੇ ਨੂੰ ਹੁਣ ਇਨਸਾਫ ਮਿਲਿਆ ਵਾ, ਤੇ ਵਕੀਲ ਸਾਹਿਬ ਆਪਣੇ ਜੈਰਸ ਸਾਹਿਬ ਦਾ, ਆਪਣੇ ਗਿੱਲ ਸਾਹਿਬ ਦਾ ਤੇ ਅ, ਆਪਣੇ ਜਲੰਧਰ ਵਾਲੇ ਵਕੀਲ ਸਚਦੇਵਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਦੀ ਕੋਸ਼ਿਸ਼ ਸਦਕਾ ਸਾਨੂੰ ਇਨਸਾਫ ਮਿਲਿਆ ਵਾ।
ਸਚਦੇਵ।
ਤੇ ਜਿਹੜੇ ਦੋ ਦੋਸ਼ੀਆਂ ਨੂੰ ਘੱਟ ਸਜ਼ਾ ਹੋਈ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਵਕੀਲ ਸਾਹਿਬ ਨਾਲ ਸਲਾਹ ਕਰਕੇ ਅਸੀਂ ਉੱਚ ਅ, ਨਿਆਂਲਿਆਂ ਦੇ ਵਿੱਚ ਅਪੀਲ ਪਾਈਏ। ਅਸੀਂ ਹੋਰ ਸਾਰੇ ਸ਼ਹਿ- ਸ਼ਹਿਰ ਵਾਸੀਆਂ ਨੇ, ਜਿਨ੍ਹਾਂ ਨੇ ਸਾਡਾ ਬੜਾ ਸਹਿਯੋਗ ਕੀਤਾ, ਸਾਡਾ ਸਾਥ ਦਿੱਤਾ, ਅਸੀਂ ਉਹਨਾਂ ਦਾ ਵੀ ਬੜਾ ਧੰਨਵਾਦ ਕਰਦੇ ਹਾਂ।